ਸਿਰੇ ਦਾ ਫਾਈਨਲ ਮੈਚ ਹੈ ਵੀਰੋ, ਪੂਰਾ ਮੈਚ ਦੇਖਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਅਤੇ ਕਮੈਂਟ ਕਰੋ। ਧੰਨਵਾਦ।
ਦੀਪ ਦਬੁਰਜੀ ਵਾਲਾ ਕਹਿੰਦੇ ਕਲਸੀਆਂ ਦੇ ਮੇਲੇ ਦੇ ਫਾਈਨਲ ਦੀ ਪਹਿਲੀ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ ਮੇਰੇ ਮਿੱਤਰੋ। ਦੀਪ ਦਬੁਰਜੀ ਵਾਲਾ ਹੁਣ ਵੇਖਾਂਗੇ, ਚਾਰ ਤਿਆਰ ਬਰ ਤਿਆਰ ਹੈ, ਸੱਤੂ ਤਿਆਰ ਹੈ। ਜੱਸਾ ਸਰਪੰਚ ਕਹਿੰਦਾ 51 51 100 ਦੇ ਜੱਫੇ ਹੋਣਗੇ। ਦੀਪ ਮੁੰਡਾ ਕਹਿੰਦੇ ਤਗੜਾ ਨੰਬਰ ਜੋੜਦਾ ਹੋਇਆ ਦਬੁਰਜੀ ਵਾਲਾ। ਲਾਲੀ ਧਨੌਲੇ ਵਾਲਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਬੋਲ ਵੱਡੇ ਬਾਈ ਬਿੱਲੇ ਲਾਲ ਤੋਂ ਦੇ ਹੋਣਗੇ।
ਲਓ ਲਾਲੀ ਦੀ ਕਬੱਡੀ ਉੱਤੇ ਵੇਖਦਾ ਵੀ ਹੁਣ ਕੌਣ ਜਿਹੜਾ ਹੈ ਜਾਫੀ ਜੱਫਾ ਲਾ ਦੂਗਾ। ਯਾਦਗਾਰੀ ਮੈਚ ਖੇਡਿਆ ਜਾ ਰਿਹਾ ਹੈ ਕਲਸੀਆਂ ਦੇ ਕਬੱਡੀ ਕੱਪ ਦਾ ਹੈ। ਧਰਦਾ ਤੌਰ ਤੇ ਹੱਥ ਪਰ ਇਸ ਵੇਲੇ ਅੰਕ ਵੇਖਦਾ ਵੀ ਇਧਰਲੀ ਸਾਈਡ ਕਮਾਲ ਕਰਤੀ ਮੁੰਡੇ ਨੇ ਡੀ ਦੇ ਦਰਮਿਆਨ। ਆਹ ਵੇਖੋ ਲਾਲੀ ਨੇ ਅੰਕ ਜਿਹੜਾ ਹੈ ਟੀਮ ਦੇ ਖਾਤੇ ਜੋੜ ਦਿੱਤਾ ਹੈ। ਅੰਕ ਜਿਹੜਾ ਧਨੌਲੇ ਦੇ ਖਾਤੇ ਹੈ। ਕਦੀ ਕਲਸੀਆਂ ਦੇ ਇੰਦਰਜੀਤ ਲਈ ਬੋਲਿਆ ਗਿਆ ਹੈ ਵੀ ਕਦ 6 ਫੁੱਟ ਹੋ ਗਿਆ ਏ। ਦਸ ਤੋਂ ਪਿੰਡੋਂ ਪਿੰਡੀ ਜਾ ਕੇ ਰੇਡਰ ਇੰਦਰਜੀਤ ਨੇ ਤਾਲਿਆ ਹੰਦਿਆਂ ਕੋਲੇ ਆ ਕੇ ਜਾਫੀ ਖਤਰਨਾਕ ਵਾਲਾ ਰੱਖਦਾ ਚਿੱਟੀ ਨਿੱਕਰ ਪਾ ਕੇ ਕੱਦ 6 ਫੁੱਟ ਹੋ ਗਿਆ ਏ। ਦਸ ਤੋਂ ਪਿੰਡੋਂ ਪਿੰਡੀ ਜਾ ਕੇ ਸਭੇ ਥਾੜੇ ਵੱਲੋਂ ਸ਼ਾਦੀ ਦੀਆਂ ਤਿੰਨ ਰੇਡਾਂ ਜਿਹੜੀਆਂ 5100 ਦੀਆਂ ਪੈਣਗੀਆਂ। ਸਭੇ ਥਾੜੇ ਵੱਲੋਂ ਛੱਜ ਦੀਆਂ ਤਿੰਨ ਰੇਡਾਂ 5100 ਦੀਆਂ। ਭਿੰਦਾ ਤਿਆਰ ਧਨੌਲੇ ਵਾਲਾ, ਉਹ ਵਜਾ ਟੱਚ ਤੇ ਅੰਕ ਤੁਹਾਡੇ ਸਾਹਮਣੇ ਹੈ। ਇਹਦੀ ਸਾਈਡ ਜੇ ਫਰਿਆਦ ਤਿੰਨ ਜੱਫੇ ਲਾ ਗਿਆ ਤੇ ਸਭਾ ਥਾੜਾ ਕਹਿੰਦਾ ਵੀ 11,000 ਹੋਊਗਾ। ਜੇ ਮਲੂਕ ਤਿੰਨ ਲਾ ਗਿਆ ਤੇ ਮਲੂਕ ਦੇ ਤਿੰਨ ਜੱਫਿਆਂ ਤੇ ਸਭੇ ਥਾੜੇ ਵੱਲੋਂ 11,000 ਤਾਂ ਜਾਊਗਾ।
ਲਓ 11 11,000 ਦਿੱਤਾ ਜਾਊਗਾ। ਸਾਹਮਣੇ ਖੇਡ ਮੈਦਾਨ ਦੇ ਵਿੱਚ ਆਓ ਲਾਲੀ ਧਨੌਲੇ ਵਾਲੇ ਦੀ ਰੇਡ, ਮਲੂਕ ਦੀ ਕੋਸ਼ਿਸ਼, 11,000 ਦਾ ਜੱਫਾ ਲੱਗੂ ਕਿ ਨਹੀਂ ਮੇਰੇ ਵੀਰੋ? ਲਓ ਸਾਹਮਣੇ ਲਾਲੀ ਕਹਿੰਦੇ ਤਗੜੇ ਨੰਬਰ ਦਾ ਵਾਅਦਾ ਕਰਦਾ ਹੋਇਆ ਸੱਬਾ ਥਿਆੜਾ ਜੀ ਉਹਨਾਂ ਵੱਲੋਂ ਬਿੱਲੇ ਲਲਤੋਂ ਬਾਈ ਦੇ ਲਈ ਕਹਿੰਦੇ 5100 ਰੁਪਏ ਕਹਿੰਦੇ ਪੌਦਾ ਹੋ ਗਿਆ। ਬਹੁਤ ਬਹੁਤ ਧੰਨਵਾਦ ਹੈ। 5100 ਦੇ ਨਾਲ ਕਹਿੰਦੇ ਮਾਣ ਬਿੱਲੇ ਲਲਤੋਂ ਦਾ ਕਹਿੰਦੇ ਕੀਤਾ ਜਾਣਾ ਸੱਬਾ ਥਿਆੜਾ ਜੀ ਵੱਲੋਂ। ਬਹੁਤ ਬਹੁਤ ਸ਼ੁਕਰੀਆ। ਸਾਹਮਣੇ ਖੇਡ ਮੈਦਾਨ ਦੇ ਵਿੱਚ ਦੀਪ ਦਬੁਰਜੀ ਵਾਲਾ ਤਗੜਾ ਨੰਬਰ ਕਹਿੰਦੇ ਜੋੜਦਾ ਹੋਇਆ। ਆ ਨਵਾਂ ਜਿਹਾ ਸ਼ਰਤਾਂ ਮੁੰਡਿਆਂ ਨੇ ਧਨੌਲੇ ਵਾਲਿਆਂ ਨੇ।
ਇਹ ਕਮਲ ਆ ਗਿਆ ਧਨੌਲੇ ਵਾਲਾ, ਟੇਕਿਆ ਧਰਤੀ ਮਨ ਮੱਥਾ ਕਮਲ। ਇੱਕ ਜਨੇਰਪੁਰੀਆ ਵੀ ਖੇਡਦਾ ਰਿਹਾ, ਇੱਕ ਕਮਲ ਕਹਿੰਦੇ ਨੌਜਵਾਨ ਟਿੱਬੇ ਵਾਲਾ ਹੈ। ਔਰ ਇਹਦੀ ਸਾਈਡ ਬਾਈ ਸਿੰਧੂ ਸਵਦੀ ਹੋਣਾ ਦਾ, ਸਭੇ ਥਿਆੜੇ ਹੋਣਾ ਦਾ ਹੈ। ਬਹੁਤ ਬਹੁਤ ਧੰਨਵਾਦ ਹੈ, ਬੜੇ ਸਤਿਕਾਰ ਭੇਜੇ ਹੈ। ਕਮਲ ਤੇ ਮਲੂਕ, ਮਲੂਕ ਕਮਲ, ਮਲੂਕ ਕਮਲ ਮਲੂਕ, ਇੱਕ ਪਾਸੇ ਤਜਰਬਾ, ਇੱਕ ਪਾਸੇ ਮੁੱਛ ਫੁੱਟ ਨੌਜਵਾਨ ਗੱਭਰੂ। ਆਹ ਵੇਖੋ ਨਜ਼ਾਰਾ, ਬੱਲੇ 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 ਬੱਲੇ, ਤਾੜੀਆਂ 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 ਤਾੜੀਆਂ। ਮਲੂਕ
ਪਿਆਰ ਨਾਲ, ਪਿਆਰ ਨਾਲ ਖੇਡ ਪਿਆਰਾਂ ਦੀ। 11,000 ਵਾਲਾ ਪਹਿਲਾ ਜੱਫਾ ਲੱਗ ਗਿਆ ਖੇਡ ਮੈਦਾਨ ਦੇ ਵਿੱਚ। ਜੱਸਾ ਸਰਪੰਚ ਗੰਗੋਰਾ ਵਾਲਾ ਕਹਿੰਦਾ ਵੀ ਭਿੰਦੇ ਤੇ ਸੱਤੂ ਦਾ ਹਰ ਇੱਕ ਜੱਫਾ ਕਹਿੰਦੇ 11 11,000 ਦਾ ਕਰ ਦਿਓ, 11 11,000 ਦਾ ਕਰ ਦਿਓ। ਦੀਪ ਦਬੁਰਜੀ ਵਾਲੇ ਦੀ ਰੇਡ ਹੈ, ਚਾਰ ਜਾਫੀ ਤਿਆਰ ਹੈ। ਡੱਗੋ ਰਮਾਣੇ ਦਾ ਕਹਿੰਦੇ ਸ਼ਰਨਾ ਤਿਆਰ ਬਰ ਤਿਆਰ ਮੇਰੇ ਮਿੱਤਰੋ। ਆਹ ਟੱਕਰ, ਆਹ ਟੱਕਰ, ਆਹ ਟੱਕਰ ਕਲਸੀਆਂ ਦੇ ਮੇਲੇ ਦੇ ਉੱਪਰ ਸਿਰੇ ਦੀ ਮੇਰੇ ਮਿੱਤਰੋ। ਸਾਹਮਣੇ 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 ਲੈ ਗਿਆ ਹੰਦਿਆਂ ਤੋਂ ਮੋੜ ਕੇ ਪਰ ਦੀਪ ਦਬੁਰਜੀ ਵਾਲਾ।
ਚਾਂਦ ਪੈਲਸ ਤਾਜਪੁਰ ਵਾਲੇ ਕਹਿੰਦੇ ਵੀ ਫਰਿਆਦ ਹਰ ਇੱਕ ਜੱਫਾ ਜਿਹੜਾ ਹੈ 5-500 ਦਾ ਹੋ ਗਿਆ ਹੈ। ਔਰ ਸਭਾ ਥਿਆੜਾ ਕਹਿੰਦਾ ਜੇ ਤਿੰਨ ਲਾ ਗਿਆ ਹੈ ਤੇ 11,000, ਜੇ ਮਲੂਕ ਤਿੰਨ ਲਾ ਗਿਆ ਹੈ ਤੇ 11,000। ਲਓ ਲਾਲੀ ਨੇ ਪੁਆਇੰਟ ਟੀਮ ਦੇ ਖਾਤੇ ਜੋੜ ਦਿੱਤਾ ਹੈ ਕਿ ਬੱਬਰ ਸ਼ੇਰਾਂ ਦੀ ਗੱਲ ਕਰਦਾ ਹੈ, ਕਰਦਾ ਕੁੱਲ ਜਮਾਨਾ, ਨਾ ਹੀ ਮੁੜ ਕੇ ਫਿੱਡੋ ਜੰਮਣਾ ਹੈ, ਨਾ ਜੰਮਣਾ ਬਾਜਾ ਖਾਨਾ ਹੈ, ਨਾ ਹੀ ਮੁੜ ਕੇ ਫਿੱਡੋ ਜੰਮਣਾ ਹੈ, ਨਾ ਜੰਮਣਾ ਬਾਜਾ ਖਾਨਾ ਹੈ। ਦਗਾਲ ਵਾਲੇ ਬਿੱਟੂ ਦੀਆਂ ਮਿੰਟ ਯਾਦਾਂ ਹੈ। ਔਰ ਅੱਜ ਕਹਿੰਦੇ ਅਮਨੇ ਦੀਆਂ ਮਿੱਟ ਯਾਦਾਂ ਹੈ ਔਰ ਗਗਨ ਜਲਾਲ ਦੀਆਂ ਮਿੱਟ ਯਾਦਾਂ ਹੈ। ਚੋਲੇ ਵਾਲੇ ਸੁਖਮਨ ਨੂੰ ਵੀ ਯਾਦ ਕਰਦੇ ਹੈ। ਲਾ ਪਈ ਹੋਈ ਕਬੱਡੀ ਉੱਤੇ ਹੁਣ ਚੌਂਦੇ ਵਿੱਚੋਂ ਅੱਜ ਕਿਹੜਾ ਉੱਤਮ ਰੇਡਰ ਆਉਂਦਾ ਹੈ, ਕਿਹੜਾ ਜਾਫੀ ਬਣਦਾ ਹੈ। ਸ਼ਾਨਾ ਡੱਗੋ ਰਮਾਣੇ ਵਾਲਾ ਹੈ, ਪਰ ਸ਼ਾਜੀ ਨੇ ਅੰਕ ਫਿਰ ਟੀਮ ਦੇ ਖਾਤੇ ਜੋੜ ਦਿੱਤਾ ਹੈ। ਲਾ ਅਗਲੀ ਰੇਡ ਲਾਲੀ ਆ ਗਿਆ।
ਲਾਲੀ ਆ ਗਿਆ ਧਨੌਲੇ ਵਾਲਾ। ਲਓ ਲਾਲੀ ਧਨੌਲੇ ਦੀ ਰੇਡ ਦੇ ਉੱਪਰ ਵੇਖਦੇ ਆ, ਕਾਲਾ ਧਨੌਲੇ ਵਾਲਾ ਵੱਡਾ ਮਾਲਾ ਖੇਡ ਕਬੱਡੀ ਦਾ। ਸਾਹਮਣੇ ਪੈਂਦੀ ਹੋਈ ਰੇਡ ਦੇ ਉੱਪਰ ਮੁੰਡਾ ਬਰਨਾਲੇ ਵਾਲਾ ਕਰੂ ਕਮਾਲ ਤੇ ਨੰਬਰ ਕਹਿੰਦੇ ਲਾਲੀ ਧਨੌਲੇ ਵਾਲਾ ਜੋੜ ਗਿਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਅਗਲੀ ਕਬੱਡੀ ਪਾਉਣ ਲਈ ਦੀਪ ਦਬੁਰਜੀ ਵਾਲਾ ਤਿਆਰ ਹੈ। 11-11,000 ਦੇ ਜੱਫੇ ਹੋਣੇ ਆ। ਉਧਰ ਮਲੂਕ ਦੇ ਕਹਿੰਦੇ ਦੋ ਜੱਫੇ ਬਾਕੀ ਆ 11,000 ਵਾਲੇ, ਤੇ ਇੱਧਰ ਕਹਿੰਦੇ ਭਿੰਦੇ ਤੇ ਕਹਿੰਦੇ ਸੱਤੂ ਦੇ 11-11,000 ਦਾ।
ਇਧਰ ਅਮਨੇ ਤੇ ਰਵੀ ਦੇ ਵੱਲੋਂ ਭਿੰਦੇ ਧਨੌਲੇ ਦੇ ਦੋ ਜੱਫੇ 11,000 ਦੇ ਹੋਣਗੇ। ਅਮਨੇ ਤੇ ਰਵੀ ਦੇ ਵੱਲੋਂ ਭਿੰਦੇ ਧਨੌਲੇ ਦੇ ਦੋ ਜੱਫੇ 11,000 ਦੇ ਹੋਣਗੇ। ਲਓ ਅਗਲੀ ਕਬੱਡੀ ਫਿਰ ਟੇਕਿਆ ਧਰਤੀ ਮਾਨ ਮੱਥਾ ਹੈ ਰਾਇਲ ਕਿੰਗ USA ਦੀ ਟੀਮ। ਲੈ ਵੀ ਸਿੰਧੂ ਜੀ ਤੂੰ ਖੜਾਈ ਹੈ ਨਾ, ਅੱਜ ਵੀ ਲੋਕ ਗੱਲਾਂ ਕਰਦੇ ਐ ਵੀ ਰਾਇਲ ਕਿੰਗ USA ਦੀ ਟੀਮ ਜਦੋਂ ਜਦੋਂ ਖੇਡੀ ਇਤਿਹਾਸ ਬਣੇ ਐ, ਜਦੋਂ ਜਦੋਂ ਰਾਇਲ ਕਿੰਗ USA ਦੀ ਟੀਮ ਖੇਡੀ ਹੈ ਇਤਿਹਾਸ ਬਣੇ ਐ। ਲਾ ਮਲੂਕ ਫਿਰ ਮੈਦਾਨ ਦੇ ਅੰਦਰ ਫਕੀਰ ਹੁਸੈਨ ਦਾ ਪੁੱਤਰ, ਵੱਜੀ ਹੋਈ ਕੈਂਚੀ, ਤਜਰਬੇਕਾਰ ਹੈ, ਤਜਰਬੇਕਾਰ ਹੈ, ਤਜਰਬੇਕਾਰ ਹੈ। ਅਸੀਂ ਤਜਰਬੇਕਾਰ ਸੋਹਣੀਏ, ਸਾਥੋਂ ਸਿੱਖ ਲੈ ਬੱਲ, ਹੱਟੀ ਪੱਟੀ ਮੋੜਾਂ ਉੱਤੇ ਚੱਲਦੀ ਸਾਡੀ ਗੱਲ। ਅਸੀਂ ਤਜਰਬੇਕਾਰ ਸੋਹਣੀਏ, ਸਾਥੋਂ ਸਿੱਖ ਲੈ ਬੱਲ।
ਸਾਥੋਂ ਸਿੱਖ ਲੈ ਬੱਲ। ਇੱਕ ਪਾਸੇ ਤਜਰਬੇਕਾਰ ਹੈ ਮਲੂਕ ਦਾ, ਮੈਨੂੰ ਲੱਗਦਾ ਦੂਜਾ ਜੱਫਾ ਲੱਗ ਗਿਆ 11,000 ਵਾਲਾ, ਇੱਕ ਬਾਕੀ ਹੈ। ਆਓ ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ, ਉੱਚਾ ਲੰਮਾ ਗੱਭਰੂ, ਇਹਦੀ ਉੱਚੀ ਲੰਮੀ ਹੇਕ, ਸਾਹਮਣੇ ਭਾਬੋ ਪੋਣੀਆਂ ਮੈਨੂੰ ਮੁੰਡਾ ਲੈਣ ਦੇ ਵੇਖ। ਸਾਹਮਣੇ ਖੇਡ ਮੈਦਾਨ ਦੇ ਵਿੱਚ ਧਨੌਲੇ ਵਾਲਾ ਭਿੰਦਾ ਕੋਸ਼ਿਸ਼ ਕਰਦਾ ਹੈ। ਨੰਬਰ ਕਹਿੰਦੇ ਦੀਪ ਜੋੜ ਗਿਆ, ਲਾਲੀ ਧਨੌਲੇ ਵਾਲਾ ਕਬੱਡੀ ਪਾ ਰਿਹਾ। ਸਾਰੀ ਗ੍ਰਾਮ ਪੰਚਾਇਤ ਨਗਰ ਵਾਲਿਆਂ ਨੂੰ, NRI ਵੀਰਾਂ ਨੂੰ, ਕਹਿੰਦੇ ਕਲਸੀਆਂ ਵਾਲਿਆਂ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਬਾਬੇ ਦੀ ਮਿਹਰ ਦੇ ਨਾਲ ਕਹਿੰਦੇ ਫਾਈਨਲ ਚੱਲਦਾ, ਮੇਲਾ ਨੇਪਰੇ ਚੜਦਾ ਜਾ ਰਿਹਾ। ਫਰਿਆਦ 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 ਜਸਮਾਨੀ।
ਇਹ ਆਹ ਵੇਖੋ, ਆਹ ਵੇਖੋ, ਖੇਡ ਕਬੱਡੀ ਦਾ ਦੂਜਾ ਬਿੱਟੂ ਦਗਾਲ ਫਰਿਆਦ ਸ਼ਕਰਪੁਰੀਆ, ਫਰਿਆਦ ਸ਼ਕਰਪੁਰੀਆ ਕਹਿੰਦੇ ਰੰਗਾਂ ਵਿੱਚ ਆ ਗਿਆ, ਮਸਤ ਮੂਡ ਵਿੱਚ ਆ ਕੇ ਜੱਫਾ ਲਾ ਗਿਆ ਤੇ ਮੈਚ ਸਮਾਪਤ ਹੈ। ਬੋਲੇ ਸੋ ਨਿਹਾਲ। ਲੈ ਵੀ ਅਮਰਤ ਬੱਸੀਆਂ ਵਾਲਿਆ, ਤੇਰੇ ਲਈ ਵੀ ਬਾਈ ਸਭਾ ਥਿਆੜਾ ਜੀ ਕਹਿੰਦੇ ਐ ਵੀ ਅਮਰਤ ਬੱਸੀਆਂ ਦਾ ਵੀ 5100 ਦੇ ਨਾਲ ਮਾਨਸਕਾਰ ਹੈ। ਸ਼ਿੰਦੋ ਸਵਦੀ ਵਾਲਾ ਸਾਡਾ ਵੱਡਾ ਵੀਰ ਇਹ ਐਲਾਨ ਕਰਾਉਂਦਾ ਹੈ ਬਈ ਸਭੇ ਥਿਆੜੇ ਦੇ ਵੱਲੋਂ ਅਮਰਤ ਬੱਸੀਆਂ ਨੂੰ ਵੀ ਜਿਹੜਾ ਹੈ 5100 ਨਾਲ ਸਤਿਕਾਰ ਦਿੱਤਾ ਜਾਊਗਾ। ਆ ਬਾਬਾ ਜੀ ਪੁਆਇੰਟ ਕਿੰਨੇ ਕਿੰਨੇ ਰਹੇ ਹੈ? First Shakarpur, second Dhanaula. First Shakarpur, second Dhanaula. Doctor Rafiq ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਬਹੁਤ ਸਹਿਯੋਗ ਕੀਤਾ ਹੈ, ਵੱਡੀ ਸਪੋਰਟ ਕੀਤੀ ਹੈ। ਡਾਕਟਰ ਰਫੀਕ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਲੈ ਵੀ ਦੀਪ, ਤੁਹਾਡਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਲਸੀਆਂ ਵਿੱਚ ਆਉਣ ਤੇ ਤੁਹਾਡੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ। ਸਭੇ ਥਿਆੜੇ ਵੱਲੋਂ ਬਸੀਆਂ ਦੇ ਅਮਰਤ ਲਈ 5100 ਦੇ ਮਾਨਸਕਾਰ ਆਏ ਹੈ ਔਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਇਹ ਨਹੀਂ ਵੀ ਇਕੱਲੇ ਖਿਡਾਰੀਆਂ ਤੇ ਮਾਇਆ ਲਾਈ ਹੈ, ਜਿਹੜੇ ਬਤੌਰੇ ਕਮੈਂਟੇਟਰ ਆਏ ਔਰ ਜਿੰਨੇ ਵੀ ਜਰਨਲਿਸਟ ਆਏ, ਹਰ ਇੱਕ ਦਾ ਬਣਦਾ ਸਤਿਕਾਰ ਜਿਹੜਾ ਹੈ ਸਭੇ ਥਿਆੜੇ ਹੋਣਾਂ ਵੱਲੋਂ ਕੀਤਾ ਗਿਆ ਹੈ। ਕਲਸੀਆਂ ਦੇ ਕਬੱਡੀ ਕੱਪ ਲਈ ਵੱਡੀ ਜਿਹੜੀ ਸਪੋਰਟ ਰਹੀ ਹੈ। ਹਾਂਜੀ, ਆਹ ਪ੍ਰਾਈਜ਼ ਲੈ ਲਿਓ ਜੀ ਆ ਕੇ।
ਦੀਪ ਦਬੁਰਜੀ ਪੰਜ ਕਬੱਡੀਆਂ ਪਾ ਕੇ 5 ਨੰਬਰ ਲਏ ਹੈ। ਕਲਸੀਆਂ ਦੇ ਕਬੱਡੀ ਕੱਪ ਦਾ Best Raider ਦੀਪ ਦਬੁਰਜੀ। ਤਿੰਨ ਟੱਚ ਤੇ ਦੋ ਜੱਫੇ, ਸ਼ੱਕਰਪੁਰੀਆ ਮਲੂਕ ਅਤੇ ਕਬੱਡੀ ਕੱਪ ਦਾ ਇਹ ਬੈਸਟ ਜਾਫੀ ਰਿਹਾ ਹੈ। ਧਨੌਲੇ ਵਾਲੇ ਲਾਲੀ ਦੀਆਂ ਪੰਜ ਕਬੱਡੀਆਂ ਤੇ 4 ਨੰਬਰ ਹੈ, ਪਰ ਦੀਪ ਦਬੁਰਜੀ ਪੰਜ ਚੋਂ ਪੰਜ ਲੈ ਕੇ ਉੱਤਮ ਰੇਡਰ ਰਿਹਾ ਹੈ ਕਲਸੀਆਂ ਦੇ ਕਬੱਡੀ ਕੱਪ ਦਾ। ਆ ਦਈਏ ਜੀ ਪ੍ਰਾਈਜ਼ ਮੁੰਡਿਆਂ ਨੂੰ। ਜਿੰਨੀਆਂ ਟੀਮਾਂ ਨੇ ਇੰਦਰਜੀਤ ਕਲਸੀਆਂ ਦੇ ਨਾਲ ਪਿਆਰ ਨਿਭਾਇਆ, ਜਿੰਨੇ ਵੀ ਆਏ, ਇਥੋਂ ਦੀ ਪ੍ਰਬੰਧਕ ਕਮੇਟੀ ਵੱਲੋਂ ਔਰ ਇਹਨਾਂ ਪਿੰਡਾਂ ਦੀ ਸੰਗਤ ਵੱਲੋਂ ਆਈਆਂ ਹੋਈਆਂ ਸਾਰੀਆਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਾਂਜੀ, ਸਭਾ ਥਿਆੜਾ ਜੀ ਕਹਿੰਦੇ ਵੀ ਆ ਮਲੂਕ ਨੂੰ ਸਪੈਸ਼ਲ ਜਿਹੜਾ ਸਾਡੇ ਵੱਲੋਂ ਮਾਇਆ ਦੇ ਦਿਓ। ਆ ਮਲੂਕ ਜੀ, ਆ ਸਾਂਭਿਓ ਜੀ ਮਾਇਆ ਹੈ। ਸਭਾ ਥਿਆੜਾ ਉਹਨਾਂ ਦੇ ਵੱਲੋਂ ਮਲੂਕ ਸ਼ੱਕਰਪੁਰੀਏ ਦੇ ਲਈ ਮਾਇਆ ਆਈ ਹੈ। ਆ ਖਿੱਚੋ ਜੀ ਫੋਟੋ, ਸ਼ੱਕਰਪੁਰ ਦੀ ਟੀਮ। ਫਰਿਆਦ ਆ, ਫਰਿਆਦ ਆ। ਆ ਯਾਦਗਾਰੀ ਫੋਟੋ ਹੈ। ਆ ਭਰਾ ਬਣ ਕੇ ਖੜੇ ਹੋ ਇੱਥੇ ਮਾੜਾ ਜਿਹਾ। ਜੱਸੇ ਬਾਈ, ਆ ਜਾਓ ਇਧਰ ਨੂੰ। ਆ ਖਿੱਚ ਲਓ ਜੀ ਫੋਟੋ ਮੁੰਡਿਆਂ ਦੀ। ਸ਼ੱਕਰਪੁਰ ਦੀ ਟੀਮ ਫਸਟ, ਸ਼ੱਕਰਪੁਰ ਦੀ ਟੀਮ ਫਸਟ ਹੈ, ਸੈਕੰਡ ਧਨੌਲਾ। ਬੋਲੇ ਸੋ ਨਿਹਾਲ। ਧਨੌਲੇ ਦੀ ਟੀਮ ਆ ਰਹੀ ਜੀ, ਧਨੌਲਾ। ਧਨੌਲੇ ਦੀ ਟੀਮ ਆ ਜੇ, ਸੈਕੰਡਰੀ ਟੀਮ ਧਨੌਲਾ। ਇੰਦਰਜੀਤ, ਆ ਧਨੌਲੇ ਵਾਲੇ ਆ ਗਏ। ਕਾਲੇ ਧਨੌਲੇ ਹੋਣਾਂ ਦਾ, ਬਿੰਦੀ ਧਨੌਲੇ ਹੋਣਾਂ ਦਾ, ਬਿੰਦੀ ਜਨੇਰਪੁਰੀਏ ਦਾ ਹੈ, ਮਾਨ ਜੱਟਪੁਰੀਏ ਦਾ ਹੈ, ਬਦੋ ਵਾਲੀਏ ਮਨੀ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਬੋਲੇ ਸੋ ਨਿਹਾਲ।